ਕਿਸੇ ਪਿੰਡ ਦੇ ਵਿੱਚ ਬੋਲੀ ਲੱਗੀ ਹੈ ਪੰਚਾਇਤੀ ਸਰਪੰਚੀ ਲਈ, ਹੈ ਨਾ, 2 ਕਰੋੜ ਰੁਪਏ ਦੀ ਬੋਲੀ ਲੱਗੀ ਹੈ, ਹੈ ਨਾ, ਕਿਵੇਂ ਦੇਖਦੇ ਹੋ?
ਇਹ ਅਜਿਹੀਆਂ ਘਟਨਾ ਮੰਦਭਾਗੀਆਂ ਨੇ ਕਿ ਸਰਪੰਚੀ ਦੇ ਲਈ ਪਿੰਡ ਦੇ ਵਿੱਚ 2 ਕਰੋੜ ਰੁਪਏ ਦੀ ਬੋਲੀ ਲਗਾ ਦੇਣਾ, ਮੈਨੂੰ ਲੱਗਦਾ ਲਟਾ ਹੋ ਰਹੇ ਨੇ, ਇਹ ਤਾਂ ਕੋਈ ਚੰਗਾ ਸੁਨੇਹਾ ਨਹੀਂ ਹੈ।
ਉਹਨਾਂ ਦਾ ਕਹਿਣਾ ਸੀ ਕਿ ਪਿੰਡ ਦੇ ਵਿਕਾਸ ਤੇ ਕੰਮ ਲਾਵਾਂਗੇ, ਪੈਸੇ ਲਾਵਾਂਗੇ ਇਹ।
ਨਹੀਂ, ਐਦਾਂ ਵਿਕਾਸ ਨਹੀਂ ਮੁਮਕਿਨ ਹੈਗਾ। ਸਰਕਾਰਾਂ ਵਿਕਾਸ ਕਰਾਉਂਦੀਆਂ ਹੁੰਦੀਆਂ ਨੇ। ਜੇਕਰ ਐ ਆਪਾਂ 2-2 ਕਰੋੜ ਦੀਆਂ ਬੋਲੀਆਂ ਲਾ ਕੇ ਵਿਕਾਸ ਕਰਾਉਣ ਲੱਗ ਗਏ, ਇਸ ਹਿਸਾਬ ਨਾਲ ਤਾਂ ਲੋਕਤੰਤਰ ਖਤਰੇ 'ਚ ਆ ਜਾਊਗਾ।
ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Hardev Kamal ਤੇ ਮੇਰੇ ਨਾਲ ਨੇ ਅੱਜ ਸਟੂਡੀਓ 'ਚ ਵਿਸ਼ਾਲ ਰਿਸ਼ੀ ਜੀ। ਵਿਸ਼ਾਲ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ
ਜੀ। ਤਾਂ ਸਾਡੇ ਪੋਡਕਾਸਟ ਦੇ ਵਿੱਚ ਅੱਜ ਸਾਡੇ ਮਹਿਮਾਨ ਨੇ ਜੀ ਵਿਸ਼ਾਲ ਰਿਸ਼ੀ ਜੀ, ਜਿਹੜੇ ਇੱਕ ਸਮਾਜ ਸੇਵੀ ਵੀ ਨੇ ਔਰ ਇੱਕ ਬਹੁਤ ਅੱਛੇ ਬੁਲਾਰੇ ਨੇ। ਵਿਸ਼ਾਲ ਜੀ, ਆਪਣੇ ਪੋਡਕਾਸਟ ਦਾ ਜਿਹੜਾ ਵਿਸ਼ਾ ਉਹ ਹੋਏਗਾ ਪੰਚਾਇਤੀ ਚੋਣਾਂ। ਤਾਂ ਦੋਸਤੋ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਰੌਣਕ ਮੇਲੇ ਸ਼ੁਰੂ ਹੋ ਗਏ ਨੇ। ਫਿਲਹਾਲ ਦਫ਼ਤਰਾਂ ਦੇ ਵਿੱਚ ਨੇ ਜਿੱਥੇ ਕਾਗਜ਼ ਭਰੇ ਭਰੇ ਜਾ ਰਹੇ ਨੇ ਤੇ ਬਹੁਤ ਜਲਦ ਇਹ ਰੌਣਕ ਮੇਲੇ ਪਿੰਡਾਂ ਦੇ ਵਿੱਚ ਲੱਗਣਗੇ। ਤੇ ਇਹਨਾਂ ਰੌਣਕ ਮੇਲਿਆਂ ਨੂੰ ਲੈ ਕੇ ਕਿਹੋ ਜਿਹਾ ਉਤਸ਼ਾਹ ਲੋਕਾਂ ਦੇ ਵਿੱਚ ਹੈ ਜਾਂ ਕੀ ਕੀ ਹੋਰ ਜੋ ਪਲੈਨਿੰਗ ਲੋਕ ਬਣਾ ਰਹੇ ਨੇ, ਕੀ ਕੀ ਪਲੈਨਿੰਗ ਸਰਕਾਰ ਬਣਾ ਰਹੀ ਹੈ, ਹਨਾ, ਉਹ ਤਾਂ ਆਪਣੇ ਪੱਧਰ ਤੇ ਚੱਲੀ ਜਾਣਾ। ਤੇ ਅਸੀਂ ਗੱਲ ਕਰਾਂਗੇ। ਵਿਸ਼ਾਲ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਜਿੱਦਾਂ ਹੁਣ ਬਹੁਤ ਜਲਦੀ ਦੇ ਵਿੱਚ ਕਹਿੰਦੇ ਕਿ ਚੋਣਾਂ ਦਾ ਐਲਾਨ ਸਰਕਾਰ ਨੇ ਇੱਕਦਮ ਕਰ ਦਿੱਤਾ, ਹਨਾ, ਤੇ ਕੀ ਲੱਗਦਾ ਉਧਰੋਂ ਤਿਉਹਾਰ ਆ ਰਹੇ ਨੇ, ਉਧਰੋਂ ਚੋਣਾਂ?
ਨਹੀਂ ਨਹੀਂ ਕਮਲ ਜੀ, ਕੋਈ ਜਲਦੀ ਨਹੀਂ। ਪਿਛਲੇ ਕਾਫੀ ਸਮੇਂ ਤੋਂ ਸਰਕਾਰ ਇਸ ਕੰਮ ਦੇ ਉੱਪਰ ਲੱਗੀ ਹੋਈ ਸੀ ਤੇ ਸਮਾਂ ਸੀਗਾ ਤੇ ਚੋਣਾਂ ਦਾ ਕਰਵਾਉਣੀਆਂ ਹੀ ਸੀ, ਲੇਕਿਨ ਤਿਉਹਾਰ ਇਹ ਤਾਂ ਲੋਕਤੰਤਰ ਦਾ ਆਪਦਾ ਹੀ ਬਹੁਤ ਵੱਡਾ ਤਿਉਹਾਰ ਹੈ, ਪੰਚਾਇਤੀ ਚੋਣਾਂ।
ਇੱਕ ਤਿਉਹਾਰ ਹੋਰ ਜੁੜ ਜਾਣਾ ਤਿਉਹਾਰਾਂ ਦੇ ਵਿੱਚ,
ਹੋਰ ਜੁੜ ਜਾਣਾ, ਸਮਾਂ ਦੀ ਤਿਉਹਾਰਾਂ ਦੀ ਖੂਬਸੂਰਤੀ ਹੋਰ ਵੱਧ ਜਾਣੀ ਹੈ।
ਤਿਉਹਾਰਾਂ ਦੇ ਵਿੱਚ ਹੋਰ ਤਿਉਹਾਰ ਆ ਗਿਆ, ਹਨਾ, ਉਧਰੋਂ ਦੀਵਾਲੀ ਤਿਉਹਾਰ ਆ ਗਿਆ, ਉਧਰੋਂ ਚੋਣਾਂ ਦਾ ਤਿਉਹਾਰ ਆ ਗਿਆ,
ਚੋਣਾਂ ਦਾ ਤਿਉਹਾਰ ਆ ਗਿਆ। ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ ਪੰਚਾਇਤੀ ਚੋਣਾਂ ਦਾ, ਬਹੁਤ ਵਧੀਆ ਗੱਲ ਹੈ ਤੇ ਅਜਿਹੀ ਗੱਲ ਨਹੀਂ ਵੀ ਤਿਉਹਾਰਾਂ ਦੇ ਵਿੱਚ ਆ ਗਿਆ।
ਨਹੀਂ, ਇਹ ਤਿਉਹਾਰ ਆਮ ਤੌਰ ਤੇ ਕਹਿੰਦੇ ਖਾਸ ਹੁੰਦੇ ਨੇ ਬਹੁਤ ਇਹਨਾਂ ਤਿਉਹਾਰਾਂ ਦੇ ਵਿੱਚ। ਖੈਰ, ਇਹ ਤਿਉਹਾਰ ਵੀ ਲੋਕਾਂ ਲਈ ਖਾਸ ਹੁੰਦਾ, ਇੱਕ ਦਿਲਚਸਪ ਹੋਊਗਾ, ਹਨਾ, ਤਿਉਹਾਰਾਂ ਦੇ ਵਿੱਚ ਇੱਕ ਤਿਉਹਾਰ,
ਤਿਉਹਾਰਾਂ ਦੇ ਵਿੱਚ ਇੱਕ ਤਿਉਹਾਰ, ਲੋਕਤੰਤਰ ਦਾ ਤਿਉਹਾਰ ਬਹੁਤ ਵਧੀਆ ਰਹੇਗਾ ਬਹੁਤ ਵਧੀਆ।
ਜੀ, ਤਾਂ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਹੈ ਵਿਸ਼ਾਲ ਜੀ ਇਹ ਪੰਚਾਇਤੀ ਚੋਣਾਂ, ਹਨਾ?
ਹਾਂਜੀ।
ਲੇਕਿਨ ਛੋਟੀ ਇਕਾਈ ਦੇ ਹੋਣ ਦੇ ਬਾਵਜੂਦ ਵੀ ਸਭ ਤੋਂ ਵੱਧ ਪੈਸਾ, ਸਭ ਤੋਂ ਵੱਧ ਨਸ਼ਾ, ਅਗਰ ਕਹਿ ਲਈਏ ਕਿ ਸਭ ਤੋਂ ਵੱਧ ਭ੍ਰਿਸ਼ਟਾਚਾਰ ਵੀ ਇਸੇ ਛੋਟੀ ਇਕਾਈ 'ਚ ਹੁੰਦਾ ਹੈ, ਕੀ ਕਹੋਗੇ?
ਬੇਸਿਕਲੀ ਦੇਖੋ, ਸਭ ਤੋਂ ਵੱਧ ਪੈਸਾ ਉਸ ਦੇ ਲਈ ਤਾਂ ਦੇਖੋ ਮੈਨੂੰ ਇਹ ਲੱਗਦਾ ਕਿ ਆਪਣੇ ਪੰਜਾਬੀਆਂ ਦਾ ਨਾ ਇੱਕ ਚੋਣਾਂ ਨੂੰ ਲੈ ਕੇ ਇੱਕ ਧਾਰਨਾ ਹੀ ਬੜੀ ਉਲਟ ਹੈ। ਚੋਣਾਂ ਨੂੰ ਇੰਟਰਟੇਨਮੈਂਟ ਦਾ ਸਾਧਨ ਸਮਝਦੇ ਨੇ ਵੀ ਕੀ ਵੀ ਹੁਣ ਵੀ ਚੋਣਾਂ ਆ ਗਈਆਂ, ਵੀ 15 ਦਿਨ ਜਾਂ 20 ਦਿਨ ਪਤਾ ਨਹੀਂ ਵੀ ਅਸੀਂ ਕੀ ਕਰ ਦਈਏ।
ਹੂੰ ਹੂੰ
ਬੇਸਿਕਲੀ ਉਹਦੇ ਵਿੱਚ ਉਹਨਾਂ 15-20 ਦਿਨਾਂ 'ਚ ਤਾਂ ਬਹੁਤ ਵੱਡਾ ਫੈਸਲਾ ਲੈਣਾ ਹੁੰਦਾ ਹੈ।
ਹੂੰ ਹੂੰ
ਉਹ 5 ਸਾਲ ਜਿਸ ਵਿਅਕਤੀ ਨੇ ਸਾਡੇ ਹੱਕਾਂ ਦੀ ਗੱਲ ਉੱਪਰ ਸਰਕਾਰ ਦੇ ਨਾਲ, ਅਫਸਰਾਂ ਦੇ ਨਾਲ ਤਾਲਮੇਲ ਕਰਨਾ ਹੈ, ਉਸ ਸ਼ਖਸ ਨੂੰ ਆਪਾਂ ਨੇ ਚੁਣ ਕੇ ਭੇਜਣਾ ਹੈ।
ਹੂੰ ਹੂੰ ਹੂੰ
ਤੇ ਚਾਹੀਦਾ ਤਾਂ ਇਹ ਹੈ ਵੀ ਉਹਨਾਂ 15 ਦਿਨਾਂ ਦੇ ਵਿੱਚ ਕੋਈ ਚਰਚਾ ਹੋਵੇ, ਕੋਈ ਗੱਲ ਹੋਵੇ, ਜੋ ਵਿਅਕਤੀ ਚੋਣ ਲੜ ਰਹੇ ਨੇ ਉਹਨਾਂ ਦੀ ਕੋਈ ਆਪਸੀ ਯੋਗਤਾ ਦੇਖੀ ਜਾਵੇ, ਉਹਨਾਂ ਦੀ ਪੜ੍ਹਾਈ ਤੇ ਵਿਚਾਰ ਹੋਵੇ, ਉਹਨਾਂ ਦੇ ਸਮਾਜ ਦੇ ਵਿੱਚ ਉਹਨਾਂ ਦਾ ਕੀ ਕਿਰਦਾਰ ਹੈ ਉਹ ਤੇ ਵਿਚਾਰ ਹੋਵੇ।
ਹੂੰ ਪਰ ਹੁੰਦਾ ਕੀ ਹੈ,
ਉਲਟ ਵਿਚਾਰ ਚੱਲ ਪੈਂਦੇ ਨੇ। ਅੱਛਾ, ਫਿਰ ਉਹ ਲੋਕਾਂ ਦੇ ਤਾਂ ਇਹ 15 ਕੁ ਦਿਨ ਇੰਜੋਏ ਹੁੰਦਾ, 20 ਦਿਨ ਹੋ ਜਾਂਦਾ।
ਹੂੰ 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 ਹੂੰ
ਉਹ ਫਿਰ ਜਿਹੜਾ ਬੰਦਾ ਕੋਈ ਚੰਗੇ ਪੈਸੇ ਲਾ ਕੇ ਚੋਣ ਜਿੱਤਦਾ ਹੈ, ਉਹ ਫਿਰ 5 ਸਾਲ ਉਹ ਆਪਦੇ ਨਜ਼ਾਰੇ ਉਹ ਕਹਿੰਦਾ ਵੀ ਮੇਰਾ ਕੋਈ ਮਤਲਬ ਨਹੀਂ।
ਹੂੰ ਉਹਨੇ ਇੰਜੋਏ ਕਰਨਾ ਹੁੰਦਾ ਹੈ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਦੋਸਤੋ ਕਿ ਤੁਸੀਂ ਤਾਂ 15 ਦਿਨ ਇੰਜੋਏ ਕਰੋਗੇ ਹਨਾ, ਉਹਨੇ ਫਿਰ 5 ਸਾਲ ਇੰਜੋਏ ਕਰਨਾ ਹੈ ਹਨਾ।
ਹਾਂ, ਮੈਨੂੰ ਇਹ ਲੱਗਦਾ
ਤੁਹਾਡੇ ਸਿਰ ਤੇ।
ਕਿ ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਇਲੈਕਸ਼ਨ ਦੇ ਵਿੱਚ ਆਪਾਂ ਜੋ ਵੀ ਵਿਅਕਤੀ ਇਲੈਕਸ਼ਨ ਲੜ ਰਿਹਾ ਉਹਦਾ ਘੱਟ ਤੋਂ ਘੱਟ ਖਰਚਾ ਕਰਾਈਏ ਤੇ ਉਸ ਦੀ ਯੋਗਤਾ ਦੇਖੀਏ, ਉਸ ਦਾ ਸਿਸਟਮ ਦੇਖੀਏ ਕਿ ਉਹ ਸਮਾਂ ਦੇ ਸਕਦਾ ਹੈ, ਕੀ ਉਹ ਇੱਕ ਅਫਸਰ ਨਾਲ ਗੱਲ ਕਰਨ ਦੇ ਲਈ ਕੈਪੇਬਲ ਹੈ, ਕੀ ਉਸ ਦਾ ਸਮਾਜਿਕ ਰੁਤਬਾ ਇੱਕ ਚੰਗਾ ਹੈ।
ਹੂੰ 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 ਹੂੰ
ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ। ਮੈਨੂੰ ਲੱਗਦਾ ਕਿ ਕਿਸੇ ਉਮੀਦਵਾਰ ਨੂੰ ਜੇ ਆਪਾਂ ਇਸ ਨਜ਼ਰੀਏ ਨਾਲ ਦੇਖੀਏ ਵੀ ਬਸ ਹੁਣੇ ਫਸ ਗਿਆ ਵੀ ਪਤਾ ਨਹੀਂ ਕੀ ਕਰ ਦਈਏ, ਮੈਨੂੰ ਲੱਗਦਾ ਇਹ ਪਾਪ ਹੈ, ਇਹ ਕਰਨਾ ਨਹੀਂ ਚਾਹੀਦਾ। ਤੇ ਇਹ ਮੈਨੂੰ ਲੱਗਦਾ ਕਿ ਜੋ ਵਿਅਕਤੀ ਇਲੈਕਸ਼ਨ ਲੜ ਰਿਹਾ ਹੋਵੇ ਉਸ ਨੂੰ, ਹਾਂ ਤੁਹਾਡਾ ਨਹੀਂ ਵਿਚਾਰ ਮਿਲਦੇ, ਤੁਸੀਂ ਕਹਿ ਦਿਓ ਨਹੀਂ ਮਿਲਦੇ ਪਰ ਉਸ ਨੂੰ ਮੈਨੂੰ ਲੱਗਦਾ ਵੀ ਦੂਜੋ
ਹੂੰ ਜੀ, ਯਾਨੀ ਕਿ ਇੱਕ ਤਰੀਕੇ ਨਾਲ ਆਪਾਂ ਡਿਫਾਈਨ ਕਰ ਸਕਦੇ ਹਾਂ ਇਸ ਨੂੰ ਲੋਕਾਂ ਨੂੰ ਸਮਝਾਉਣ ਦੇ ਲਈ ਹਨਾ, ਬੱਚੇ ਲੋਕ ਖੁਦ ਸਮਝਦਾਰ ਨੇ, ਸਮਝਦੇ ਨੇ ਇਸ ਗੱਲ ਨੂੰ ਕਿ ਅਸੀਂ ਭ੍ਰਿਸ਼ਟਾਚਾਰ ਦੀ ਨੀਂਹ ਤਾਂ ਖੁਦ ਰੱਖ ਦਿੱਤੀ।
ਹਾਂਜੀ ਹਾਂਜੀ ਹਾਂ,
ਅਗਰ ਅਸੀਂ ਵੋਟਾਂ ਦੇ ਵਿੱਚ ਸ਼ਰਾਬ ਲੈ ਕੇ, ਪੈਸੇ ਲੈ ਕੇ ਆਪਣੀ ਵੋਟ ਦੇ ਰਹੇ ਹਾਂ, ਤਾਂ ਭ੍ਰਿਸ਼ਟਾਚਾਰ ਦੀ ਨੀਂਹ ਤਾਂ ਅਸੀਂ ਆਪ ਹੀ ਰੱਖ ਦਿੱਤੀ।
ਭ੍ਰਿਸ਼ਟਾਚਾਰ।
ਤਾਂ ਅੱਗੇ ਅਸੀਂ ਕੀ ਉਮੀਦ ਕਰਾਂਗੇ ਉਸ ਉਮੀਦਵਾਰ ਤੋਂ ਜਿਹਨੇ ਇੰਨੇ ਪੈਸੇ ਲੱਖਾਂ ਰੁਪਏ ਖਰਚ ਕੇ ਪੰਚਾਇਤੀ ਲਈ ਹੈ?
ਜੇ ਜਿਸ ਵਿਅਕਤੀ ਨੇ ਮੰਨ ਲਓ ਵੀ ਇੱਕ ਮੋਟਾ ਪੈਸਾ ਖਰਚ ਕਰਕੇ ਸਰਪੰਚੀ ਲੈ ਲਈ ਤੇ ਉਸਨੇ 15 ਦਿਨਾਂ ਦੇ ਵਿੱਚ ਵੀ ਲੋਕਾਂ ਦੇ ਤਰਲੇ ਕੀਤੇ, ਮੰਨ ਲਓ ਜੀ ਉਹ ਜਿੱਤ ਗਿਆ ਤੇ ਫਿਰ ਆਪਾਂ ਉਸ ਨੂੰ ਕਹੀਏ ਵੀ ਜੀ ਇਹ ਹੁਣ ਸਾਡੀ ਆਹ ਗੱਲ ਨਹੀਂ ਹੋ ਸੁਣ ਰਿਹਾ, ਉਹ ਮੈਨੂੰ ਲੱਗਦਾ ਕਿ ਉਹ ਉਸ ਦਾ ਸਿਸਟਮ ਨਹੀਂ ਅਲਾਉ ਕਰੂਗਾ।
ਤਾਂ ਬਿਲਕੁਲ। ਹੂੰ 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 ਜੀ, ਯਾਨੀ ਕਿ ਫਿਰ ਭ੍ਰਿਸ਼ਟਾਚਾਰੀ ਤਾਂ ਅਸੀਂ ਖੁਦ ਹੋਏ ਨਾ, ਪਹਿਲਾਂ ਤਾਂ ਅਸੀਂ ਖੁਦ ਭ੍ਰਿਸ਼ਟਾਚਾਰ ਕੀਤਾ ਹੈ, ਉਸ ਤੋਂ ਬਾਅਦ ਹੀ ਫਿਰ ਅਸੀਂ ਇੱਕ
ਭ੍ਰਿਸ਼ਟਾਚਾਰ ਤਾਂ ਆਪਾਂ ਖੁਦ। ਪਰ ਕਮਲ ਜੀ, ਮੈਨੂੰ ਇਹ ਲੱਗਦਾ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ, ਇੱਕ ਚੰਗਾ ਮਾਹੌਲ ਬਣੂਗਾ ਤੇ ਲੋਕ ਇਸ ਵਿਸ਼ੇ ਨੂੰ ਬਹੁਤ ਸੈਂਸਿਟਿਵ ਤੇ ਬਹੁਤ ਤਰੀਕੇ ਦੇ ਨਾਲ ਹੈਂਡਲ ਕਰ ਰਹੇ ਨੇ।
ਹੂੰ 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 ਜੀ, ਯਾਨੀ ਕਿ ਸਰਬਸੰਮਤੀ ਨੂੰ ਸਰਕਾਰ ਵੀ ਚਲੋ ਕੁਛ ਨਾ ਕੁਛ ਸਹੂਲਤਾਂ ਦੇ ਰਹੀ ਹੈ, ਵਧੀਆ ਗੱਲ ਹੈ।
ਹਾਂ, ਸਰਕਾਰ ਵੀ ਉਸ ਪਿੰਡ ਨੂੰ ਵਿਸ਼ੇਸ਼ ਗ੍ਰਾਂਟ ਦੇ ਰਹੀ ਹੈ ਤੇ ਲੋਕ ਵੀ ਇਸ ਗੱਲ ਦੇ ਉੱਤੇ ਐਗਰੀ ਹੋ ਰਹੇ ਨੇ।
ਹੂੰ ਹੂੰ
ਮੈਨੂੰ ਲੱਗਦਾ ਜਿੰਨਾ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਊਗੀ, ਪਰਮਾਤਮਾ ਕਰੇ ਕਿ ਉਹਨਾਂ ਪਿੰਡਾਂ ਦੇ ਵਿੱਚ ਇਸ ਤੋਂ ਬਾਅਦ ਹੋਰ ਵੀ ਖੁਸ਼ਹਾਲੀ ਹੋਊਗੀ।
ਹੂੰ ਜੀ। ਅੱਛਾ, ਮੈਨੂੰ ਐਂ ਲੱਗਦਾ, ਚਲੋ ਤੁਹਾਡੀ ਗੱਲ ਠੀਕ ਹੈ, ਸਰਬਸੰਮਤੀ ਹੋ ਰਹੀ ਹੈ, ਕੁਝ ਪਿੰਡਾਂ 'ਚ ਹੋ ਰਹੀ ਹੈ, ਚਲੋ ਬਹੁਤੇ ਹੱਦ ਤੱਕ ਤਾਂ ਨਹੀਂ ਚਲੋ ਸਰਬਸੰਮਤੀ ਦੇ ਮਾਹੌਲ ਬਣ ਰਹੇ। ਤੇ ਅਗਰ ਚਲੋ ਚੋਣਾਂ ਨੂੰ ਲੈ ਕੇ, ਸਰਪੰਚ ਨੂੰ ਲੈ ਕੇ, ਪੰਚ ਨੂੰ ਲੈ ਕੇ ਸਰਬਸੰਮਤੀ ਨਹੀਂ ਹੁੰਦੀ, ਕੋਈ ਗੱਲ ਨਹੀਂ, ਲੇਕਿਨ ਅਗਰ ਪਿੰਡ ਦੇ ਲੋਕ ਇੱਕ ਗੱਲ ਤੇ ਸਰਬਸੰਮਤੀ ਬਣਾ ਲੈਣ ਕਿ ਜਿਹੜੇ ਵੀ ਬੰਦੇ ਵੋਟਾਂ 'ਚ ਖੜੇ ਹੋਣਗੇ ਉਹ ਨਸ਼ੇ ਦਾ ਔਰ ਪੈਸੇ ਦਾ ਇਸਤੇਮਾਲ ਨਹੀਂ ਕਰਨਗੇ, ਤਾਂ ਕੀ ਇੰਨਾ ਹੀ ਕਾਫੀ ਨਹੀਂ ਤੁਹਾਨੂੰ ਲੱਗਦਾ?
ਹਾਂ, ਜੇ ਇਸ ਗੱਲ ਦੇ ਉੱਤੇ ਵੀ ਕੰਟਰੋਲ ਹੋ ਜੇ ਤਾਂ ਮੈਨੂੰ ਲੱਗਦਾ ਫੇਰ ਵੀ ਬਹੁਤ ਘੱਟ ਖਰਚੇ ਦੇ ਵਿੱਚ ਉਮੀਦਵਾਰ ਕੋਈ ਵੀ ਹੈ ਉਹ ਜਿੱਤ ਕੇ ਜਾ ਸਕਦਾ।
ਹੂੰ
ਤੇ ਜਿਸ ਵਿਅਕਤੀ ਦਾ ਘੱਟ ਖਰਚਾ ਹੋਇਆ ਹੋਣਾ, ਤੇ ਮੈਨੂੰ ਲੱਗਦਾ ਉਸ ਤੋਂ ਆਸ ਵੱਧ ਹੋ ਜਾਂਦੀ ਹੈ, ਉਹ ਆਪਣੇ ਹੱਕਾਂ ਦੀ ਰਾਖੀ ਉੱਤੇ ਬਹੁਤ ਵਧੀਆ ਤਰੀਕੇ ਨਾਲ ਕਰ ਲੈਂਦਾ।
ਹੂੰ ਹੂੰ ਹੂੰ
ਪਰੰਤੂ ਜਿਸ ਵਿਅਕਤੀ ਦਾ ਪਹਿਲੇ ਸਾਲ ਦੇ ਵੋਟਾਂ ਦੇ ਉੱਤੇ ਆਪਾਂ ਲੱਖਾਂ ਰੁਪਈਆ ਲਵਾਤਾ, ਤੇ ਉਹ ਤਾਂ ਇਹ ਗੱਲ ਕਹਿੰਦਾ ਜੀ ਮੈਂ ਤਾਂ ਪੰਗਾ ਲੈ ਲਿਆ ਸੀ, ਤੇ ਇਹ ਪੂਰਾ ਉਹ ਤੋਂ ਉਮੀਦ ਨਹੀਂ ਰੱਖੀ ਜਾ ਸਕਦੀ।
ਹੂੰ ਹੂੰ ਉਹ ਤੋਂ ਆਪਾਂ ਉਮੀਦ ਵੀ ਕੀ ਰੱਖਾਂਗੇ ਜੀ। ਯਾਨੀ ਕਿ ਇਹੀ ਕੰਮ ਵੱਡਾ ਅਗਰ ਪਹਿਲਾਂ ਇਸੇ ਗੱਲ ਤੇ ਸਭ ਦੀ ਸਹਿਮਤੀ ਹੋ ਜਾਏ।
ਹਾਂ
ਔਰ ਮੈਨੂੰ ਲੱਗਦਾ ਅਗਰ ਪਿੰਡਾਂ 'ਚ ਜਦੋਂ ਇਸ ਲੈਵਲ ਤੇ ਵੱਡੇ ਪੱਧਰ ਤੇ ਆਪਸ 'ਚ ਬਹਿ ਕੇ ਸਰਬ ਸੰਮਤੀਆਂ ਹੁੰਦੀਆਂ ਨੇ, ਹਨਾ, ਸਹਿਮਤੀ ਹੁੰਦੀ ਹੈ ਕਿਸੇ ਗੱਲ ਤੇ, ਤਾਂ ਉਹ ਤੇ ਪਿੰਡਾਂ ਦੇ ਲੋਕ ਖਰੇ ਵੀ ਉਤਰਦੇ ਨੇ।
ਹਾਂ
ਅਗਰ ਕੋਈ ਵਚਨਬੱਧਤਾ ਹੁੰਦੀ ਹੈ, ਪਿੰਡ ਦੇ ਲੋਕ ਗੁਰਦੁਆਰੇ 'ਚ ਇਕੱਠੇ ਹੁੰਦੇ ਨੇ, ਅਹਿਦ ਕਰਦੇ ਨੇ, ਵਚਨ ਲੈਂਦੇ ਨੇ ਕਿ ਅਸੀਂ ਇਹ ਕੰਮ ਨਹੀਂ ਕਰਾਂਗੇ, ਮੈਨੂੰ ਲੱਗਦਾ ਉਸ ਤੇ ਖਰੇ ਉਤਰਦੇ ਨੇ। ਅਗਰ ਪਿੰਡ ਦੇ ਲੋਕ ਪਹਿਲ ਕਰਨ ਤਾਂ ਇਹ ਹੋ ਸਕਦਾ, ਹਨਾ।
ਹਾਂ। ਨਹੀਂ, ਪਿੰਡਾਂ ਦੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਹੁਣ ਮੈਂ ਕਹਿ ਸਕਦਾ ਚੇਤਨਤਾ ਹੈ।
ਹੂੰ। ਹਾਂ, ਔਰ ਮੈਨੂੰ ਲੱਗਦਾ ਇਹਨਾਂ ਵਿੱਚ ਔਰਤਾਂ ਨੂੰ ਅੱਗੇ ਆਉਣਾ ਪਊਗਾ, ਕਿਉਂਕਿ ਜੋ ਸਾਡਾ ਮਰਦ ਪ੍ਰਧਾਨ ਸਮਾਜ ਹੈ ਉਹ ਤਾਂ ਆਮ ਤੌਰ ਤੇ ਤੁਹਾਨੂੰ ਪਤਾ ਖਾਣ ਪੀਣ ਦੇ ਸ਼ੌਕੀਨ ਵੈਸੇ ਵੀ ਹੁੰਦੇ ਨੇ, ਉਹ ਉਸ ਗੱਲ ਨੂੰ ਸ਼ਾਇਦ ਐਗਰੀ ਨਹੀਂ ਕਰਨਗੇ, ਪਰ ਅਗਰ ਸਾਡੀਆਂ ਔਰਤਾਂ ਹਨਾ ਉਹ ਅੱਗੇ ਆਉਣ ਇਸ ਗੱਲ ਨੂੰ ਲੈ ਕੇ, ਘੱਟੋ ਘੱਟ ਸ਼ਰਾਬ ਦੇ ਮਸਲੇ ਨੂੰ ਲੈ ਕੇ, ਹਨਾ, ਵੀ ਵੋਟਾਂ 'ਚ ਨਹੀਂ ਵਰਤਾਈ ਜਾਊਗੀ, ਹਨਾ।
ਹਾਂ, ਜੇ ਸ਼ਰਾਬ ਦੇ ਨਸ਼ੇ ਦੇ, ਹਾਂ, ਸ਼ਰਾਬ ਦੇ ਨਸ਼ੇ ਦੇ ਮਸਲੇ ਤੇ ਜੇਕਰ ਇਹਨਾਂ ਚੋਣਾਂ ਦੇ ਵਿੱਚ ਇਹ ਨਸ਼ਾ ਮੁਕਤ ਚੋਣਾਂ ਹੋ ਜਾਣ ਤਾਂ ਮੈਨੂੰ ਲੱਗਦਾ ਕਿ
ਹੂੰ। ਹਾਂ ਹਾਂ ਅੱਛਾ, ਨਸ਼ਾ ਮੁਕਤ ਹੋ ਗਈ, ਨਾਲ ਦੀ ਨਾਲ ਪੈਸਾ ਮੁਕਤ ਵੀ ਹੋ ਜਾਣਗੀਆਂ।
ਹਾਂ, ਪੈਸਾ ਮੁਕਤ ਵੀ ਹੋ ਜਾਣਗੀਆਂ। ਪਹਿਲਾਂ ਨਸ਼ਾ ਮੁਕਤ ਹੋ ਜਾਣ, ਫਿਰ ਪੈਸਾ ਮੁਕਤ ਹੋ ਜਾਣ, ਤੇ ਮੈਨੂੰ ਲੱਗਦਾ ਫਿਰ ਉਹ ਜਿਹੜੇ ਲੋਕ ਹੋਣਗੇ ਉਹ ਭ੍ਰਿਸ਼ਟਾਚਾਰ ਮੁਕਤ ਵੀ ਹੋ ਜਾਣਗੇ।
ਹੂੰ ਹੂੰ ਬਿਲਕੁਲ, ਉਹਨਾਂ ਦੀ ਸੰਭਾਵਨਾ ਹੈਗੀ ਹੈ। ਔਰ ਨਾਲ ਦੀ ਨਾਲ ਇਹ ਵੀ ਹੈ ਕਿ ਉੱਥੇ ਫਿਰ ਜਿੱਦਾਂ ਆਪਾਂ ਸੋਚਦੇ ਹਾਂ ਕਿ ਪੜ੍ਹੇ ਲਿਖੇ ਲੋਕ ਅੱਗੇ ਆਉਣ, ਚੰਗੇ ਲੋਕ ਅੱਗੇ ਆਉਣ, ਹਨਾ, ਫਿਰ ਆਉਣਗੇ।
ਉਹਨਾਂ ਦੀ ਸੰਭਾਵਨਾ। ਹਾਂ, ਫਿਰ ਚੰਗੇ ਲੋਕ ਆਪਣੇ ਆਪ ਹੀ ਅੱਗੇ ਆਉਣਗੇ ਨਾ। ਅੱਜ ਦੀ ਡੇਟ ਦੇ ਵਿੱਚ ਤਾਂ ਜੇਕਰ ਕੋਈ ਚੰਗਾ ਬੰਦਾ ਚੋਣ ਲੜਨ ਦੀ ਤਿਆਰੀ ਕਰਦਾ ਹੈ, ਮੈਨੂੰ ਲੱਗਦਾ ਕਿ ਉਹ ਉਸ ਨੂੰ ਐਡੇ ਗਲਤ ਤਰੀਕੇ ਨਾਲ ਟਰੀਟ ਹੋ ਜਾਂਦਾ ਹੈ, ਉਹ ਮੁੜ ਕੇ ਆਪਦੇ ਕਈ ਪੀੜ੍ਹੀਆਂ ਨੂੰ ਕਹਿ ਕੇ ਜਾਂਦਾ ਵੀ ਇਲੈਕਸ਼ਨ ਨਹੀਂ ਲੜਨਾ।
ਹੂੰ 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 ਹੂੰ
ਉਹ ਜਿੱਤੇ ਜਾਂ ਹਾਰੇ ਉਹ ਇੱਕ ਬਾਅਦ ਦੀ ਗੱਲ ਹੈ, ਪਰੰਤੂ ਚੰਗੇ ਬੰਦੇ ਨੂੰ ਅੱਜ ਦੀ ਡੇਟ ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ। ਯਾਨੀ ਕਿ ਇਸ ਤਰ੍ਹਾਂ ਦੇ ਮਾਹੌਲ ਨੂੰ ਦੇਖ ਕੇ ਚੰਗੇ ਜੋ ਲੋਕ ਨੇ, ਚੰਗੀ ਛਵੀ ਵਾਲੇ ਲੋਕ ਨੇ, ਹਨਾ, ਪੜ੍ਹੇ ਲਿਖੇ ਲੋਕ, ਉਹ ਇਸ ਵੋਟਾਂ ਦੇ ਰੁਝਾਨ 'ਚ ਪੰਚਾਇਤੀ ਚੋਣਾਂ ਚਾਹੇ ਨਗਰ ਕੌਂਸਲ ਚੋਣਾਂ, ਉਹ 'ਚ ਆਉਣਾ ਪਸੰਦ ਨਹੀਂ ਕਰਦੇ।
ਹਾਂ ਹਾਂਜੀ,
ਅਗਰ ਮਾਹੌਲ ਅੱਛਾ ਹੋਏਗਾ ਤਾਂ ਅਸੀਂ ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆ ਸਕਦੇ ਹਾਂ।
ਹਾਂ, ਫਿਰ
ਅਗਰ ਚੰਗੇ ਲੋਕ ਹੋਣਗੇ, ਪੜ੍ਹੇ ਲਿਖੇ ਲੋਕ ਹੋਣਗੇ, ਤਾਂ ਉਹ ਕੋਈ ਵੀ ਕੰਮ ਸਰਕਾਰੀ ਦਰਬਾਰੇ ਕਰਵਾਉਣਾ ਹੋਵੇ, ਹਨਾ, ਤਾਂ ਉਹਨਾਂ ਲਈ ਸੁਵਿਧਾਜਨਕ ਹੁੰਦਾ, ਸੌਖਾ ਹੁੰਦਾ।
ਨਹੀਂ, ਬਹੁਤ ਸਾਰੇ ਲੋਕ ਨੇ ਜਿਹੜੇ ਪਿੰਡਾਂ ਦੇ ਵਿੱਚ ਨੇ, ਜਿਹੜੇ ਸਾਰੇ ਵਿਸ਼ਿਆਂ ਦੇ ਉੱਤੇ ਬਹੁਤ ਪਕੜ ਰੱਖਦੇ ਨੇ, ਤਜਰਬੇਕਾਰ ਨੇ।
ਹੂੰ ਹੂੰ
ਜੇਕਰ ਉਹ ਲੋਕ ਉੱਠ ਖੜਨ, ਮੈਨੂੰ ਲੱਗਦਾ ਪਿੰਡਾਂ ਦੀ ਨੁਹਾਰ ਬਦਲ ਜੇ।
ਹੂੰ ਹੂੰ
ਪਰੰਤੂ ਹਾਲੇ ਵੀ ਹੁਣ ਥੋੜ੍ਹਾ ਜਿਹਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਨੌਜਵਾਨ ਅਤੇ ਪੜ੍ਹੇ ਲਿਖੇ ਲੋਕ ਮੂਹਰੇ ਆ ਰਹੇ ਨੇ।
ਹੂੰ ਹੂੰ
ਇਹ ਪੰਜਾਬ ਦੀ ਬਹੁਤ ਖੁਸ਼ਕਿਸਮਤੀ ਹੈ।
ਜੀ।
ਮੈਨੂੰ ਲੱਗਦਾ ਕਿ ਐਤਕੀ ਵਾਰੀ ਜੋ ਇਹ ਲੋਕਤੰਤਰ ਦਾ ਤਿਉਹਾਰ ਹੈ, ਉਸ ਦਾ ਹਿੱਸੇ ਦੇ ਵਿੱਚ ਨੌਜਵਾਨ ਚਿਹਰੇ ਬਹੁਤ ਆਉਣਗੇ ਅਤੇ ਜੋ ਜ਼ਰੂਰੀ ਵੀ ਨੇ ਅਤੇ ਆਉਣੇ ਵੀ ਚਾਹੀਦੇ।
ਹੂੰ। ਅੱਛਾ, ਇੱਕ ਪਿੱਛੇ ਜੇ ਖਬਰ ਆਈ, ਵੀਡੀਓ ਤੁਸੀਂ ਦੇਖੀ ਹੋਗੀ, ਕਿਸੇ ਪਿੰਡ ਦੇ ਵਿੱਚ ਬੋਲੀ ਲੱਗੀ ਹੈ ਪੰਚਾਇਤੀ ਸਰਪੰਚੀ ਲਈ, ਹੈ ਨਾ, 2 ਕਰੋੜ ਰੁਪਏ ਦੀ ਬੋਲੀ ਲੱਗੀ ਹੈ, ਹਨਾ, ਕਿਵੇਂ ਦੇਖਦੇ ਹੋ?
ਇਹ ਅਜਿਹੀਆਂ ਘਟਨਾ ਮੰਦਭਾਗੀਆਂ ਨੇ ਇੱਕ ਸਰਪੰਚੀ ਦੇ ਲਈ ਪਿੰਡ ਦੇ ਵਿੱਚ 2 ਕਰੋੜ ਰੁਪਏ ਦੀ ਬੋਲੀ ਲਗਾ ਦੇਣਾ, ਮੈਨੂੰ ਲੱਗਦਾ ਲਟਾ ਹੋ ਰਹੇ ਨੇ, ਇਹ ਤਾਂ ਕੋਈ ਚੰਗਾ ਸੁਨੇਹਾ ਨਹੀਂ ਹੈ।
ਹੂੰ। ਉਹਨਾਂ ਦਾ ਕਹਿਣਾ ਸੀ ਕਿ ਪਿੰਡ ਦੇ ਵਿਕਾਸ ਤੇ ਕੰਮ ਲਾਵਾਂਗੇ, ਪੈਸੇ ਲਾਵਾਂਗੇ ਇਹ।
ਹਾਂ, ਨਹੀਂ, ਇੱਦਾਂ ਵਿਕਾਸ ਨਹੀਂ ਮੁਮਕਿਨ ਹੈਗਾ।
ਹੂੰ
ਸਰਕਾਰਾਂ ਵਿਕਾਸ ਕਰਾਉਂਦੀਆਂ ਹੁੰਦੀਆਂ ਨੇ।
ਹੂੰ
ਜੇਕਰ ਐਂ ਆਪਾਂ 2-2 ਕਰੋੜ ਦੀਆਂ ਬੋਲੀਆਂ ਲਾ ਕੇ ਵਿਕਾਸ ਕਰਾਉਣ ਲੱਗ ਗਏ, ਇਸ ਹਿਸਾਬ ਨਾਲ ਤਾਂ ਲੋਕਤੰਤਰ ਖਤਰੇ 'ਚ ਆ ਜਾਊਗਾ।
ਹੂੰ ਹੂੰ।
ਹੈਂ,
ਯਾਨੀ ਕਿ ਸਿੱਧੇ ਤੌਰ ਤੇ ਪਿੰਡ ਨੂੰ ਖਰੀਦਣ ਦੀ ਗੱਲ ਹੋ ਰਹੀ ਹੈ, ਇਹ ਕਹਿ ਸਕਦੇ ਹਾਂ।
ਹਾਂ, ਇੱਦਾਂ ਮੈਨੂੰ ਲੱਗਦਾ ਕਿ ਉਹ
ਵੈਸੇ ਇਹ ਲੀਗਲੀ ਵੀ ਠੀਕ ਨਹੀਂ ਹੈ, ਕਿਉਂਕਿ ਚੋਣ ਕਮਿਸ਼ਨ ਨੂੰ ਵੀ ਕਾਰਵਾਈ ਚਾਹੀਦੀ ਹੈ ਇਸ ਤੇ।
ਨਹੀਂ, ਇਸ ਵਿਸ਼ੇ ਦੇ ਉੱਤੇ ਕੱਲ੍ਹ ਆਮ ਆਦਮੀ ਪਾਰਟੀ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਇੱਕ ਮੰਡਲ
ਹੂੰ ਹੂੰ
ਮਾਨਯੋਗ ਪੰਜਾਬ ਦੇ ਜੋ ਚੋਣ ਕਮਿਸ਼ਨਰ ਨੇ ਸ਼੍ਰੀ ਰਾਜ ਕਮਲ ਚੌਧਰੀ ਜੀ, ਉਹਨਾਂ ਨੂੰ ਮਿਲ ਕੇ ਆਏ ਨੇ ਅਤੇ ਮੈਨੂੰ ਲੱਗਦਾ ਕਿ ਕਾਰਵਾਈ ਹੋਊਗੀ।
ਹੂੰ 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 ਹੂੰ। ਕਾਰਵਾਈ ਹੋ ਸਕਦੀ ਹੈ।
ਬਹੁਤ ਵਧੀਆ ਇਨਸਾਨ ਨੇ ਚੌਧਰੀ ਸਾਹਿਬ।
ਹੂੰ ਹੂੰ। ਹਾਂ, ਨਹੀਂ, ਇਹ ਗਲਤ ਰੁਝਾਨ ਹੈ, ਅਗਰ ਹੁੰਦਾ ਵੀ ਹੈ ਤਾਂ ਇਹ ਸਹੀ ਨਹੀਂ ਹੈਗਾ, ਕਿਉਂਕਿ ਅਗਰ ਕੋਈ ਬੰਦਾ ਪੈਸੇ ਲਾ ਕੇ ਇਸ ਤਰ੍ਹਾਂ ਸਰਪੰਚੀ ਖਰੀਦ ਰਿਹਾ ਤਾਂ ਕੀ ਉਮੀਦ ਕਰਾਂਗੇ ਉਸ ਤੋਂ ਆਪਾਂ, ਨਾ?
ਹਾਂ, ਇਹ ਨਹੀਂ, ਉਹ ਉਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ।
ਹੂੰ
ਅਜਿਹੇ ਲੋਕ ਸਮਾਜ ਦੇ ਵਿੱਚ ਵੀ ਮੈਂ ਕਹਿ ਸਕਦਾ ਇਹਨਾਂ ਦਾ ਕੋਈ ਸਿਸਟਮ ਨਹੀਂ ਹੁੰਦਾ। ਇਹ ਕੋਈ ਚੰਗਾ ਸੁਨੇਹਾ ਨਹੀਂ ਹੈ ਤੇ ਮੈਨੂੰ ਲੱਗਦਾ ਕਿ ਸਰਕਾਰ ਨੂੰ ਵੀ ਉਸ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਦੀ।
ਹਾਂ, ਬਸ ਅਗਰ ਤੁਸੀਂ ਇੱਕ ਇਮਾਨਦਾਰ ਸਰਪੰਚ ਚੁਣ ਲੈਂਦੇ ਹੋ, ਹਨਾ, ਤਾਂ ਫੰਡਸ ਤਾਂ ਸਰਕਾਰਾਂ ਬਹੁਤ ਦਿੰਦੀਆਂ ਨੇ। ਅਗਰ ਅਕਸਰ ਇਹ ਦੇਖਿਆ ਗਿਆ ਵੈਸੇ ਵਿਸ਼ਾਲ ਜੀ, ਮੈਂ ਜਿੱਥੋਂ ਤੱਕ ਥੋੜ੍ਹਾ ਜਿਹਾ ਅਫਸਰਾਂ ਤੱਕ ਥੋੜ੍ਹੀ ਬਹੁਤ ਜਦੋਂ ਪਹੁੰਚ ਕਰਨ ਦਾ ਕੋਈ ਮੌਕਾ ਮਿਲਦਾ, ਗੱਲਬਾਤ ਕਰਨ ਦਾ ਮੌਕਾ ਮਿਲਦਾ ਸਰਕਾਰੀ ਦਰਬਾਰੇ, ਤਾਂ ਬਹੁਤ ਸਾਰੇ ਅਜਿਹੇ ਅਫਸਰ ਨੇ, ਬਹੁਤ ਸਾਰੇ ਜਿਹੜੇ ਕਿ ਜੋ ਚੰਗੇ ਸਰਪੰਚ ਨੇ, ਚੰਗੇ ਨੇਤਾ ਨੇ, ਜਦੋਂ ਉਹਨਾਂ ਤੱਕ ਪਹੁੰਚ ਕਰਦੇ ਨੇ ਆਪਣੇ ਪਿੰਡ ਨੂੰ ਚੰਗਾ ਬਣਾਉਣ ਲਈ ਕੋਈ ਪ੍ਰੋਜੈਕਟ ਲੈ ਕੇ ਜਾਂਦੇ ਨੇ, ਤਾਂ ਤਹਿ ਦਿਲੀ ਨਾਲ ਸਵਾਗਤ ਕਰਦੇ ਨੇ, ਪੂਰਾ ਸਹਿਯੋਗ ਉਹਨਾਂ ਨੂੰ ਮਿਲਦਾ, ਪੂਰੇ ਫੰਡਸ ਉਹ ਮੁਹੱਈਆ ਕਰਾਉਂਦੇ ਨੇ।
ਕਮਲ ਜੀ, ਇਹ ਮੈਂ ਇੱਕ ਗੱਲ ਦੱਸਦਾ ਕਿ ਹਰ ਇੱਕ ਮਹਿਕਮੇ ਦੇ ਵਿੱਚ, ਠੀਕ ਹੈ, ਆਪਣੇ ਪਰਿਵਾਰ ਦੇ ਵਿੱਚ ਵੀ ਨਹੀਂ ਕਿਸੇ ਨਾਲ ਮਤਭੇਦ ਹੋ ਜਾਂਦੇ ਨੇ, 100 ਹੁੰਦਾ, ਪਰੰਤੂ ਜੇ ਆਪਾਂ ਕਹੀਏ ਨਾ ਵੀ ਸਾਰੀ ਅਫਸਰਸ਼ਾਹੀ ਖਰਾਬ ਹੈ, ਇੱਦਾਂ ਨਹੀਂ ਹੁੰਦਾ। ਇਹੋ ਜਿਹੇ ਅਫਸਰ ਨੇ ਜਿਹੜੇ ਐ ਕਹਿੰਦੇ ਨੇ ਯਾਰ ਵੀ ਅਸੀਂ ਸਾਡੇ ਹੱਥ ਕਲਮ ਆਈ ਹੈ, ਸਾਨੂੰ ਤੁਸੀਂ ਦੱਸੋ ਅਸੀਂ ਆਹ ਕਰ ਸਕਦੇ ਹਾਂ ਤੇ ਤੁਸੀਂ ਸਾਡੇ ਤੋਂ ਕਰਵਾ ਲਓ।
ਹੂੰ ਹੂੰ ਜੀ ਬਿਲਕੁਲ।
ਪਰੰਤੂ ਉੱਥੇ ਦਿੱਕਤ ਫੇਰ ਉਹੀ ਆ ਗਈ, ਪੜ੍ਹਾਈ ਲਿਖਾਈ ਵਾਲੀ।
ਹੂੰ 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 ਹੂੰ
ਹੁਣ ਮੰਨ ਲਓ ਜੀ ਇੱਕ ਸਰਪੰਚ ਨੇ ਆਪਦਾ ਪੱਖ ਰੱਖਣਾ ਹੈ ਇੱਕ IAS ਅਫਸਰ ਦੇ ਅੱਗੇ ਜਾਂ PCS ਅਫਸਰ ਦੇ ਅੱਗੇ ਜਾਂ BDPO ਦੇ ਅੱਗੇ, ਮੰਨ ਲਓ ਉਹ ਆਪਦਾ ਪੱਖ ਰੱਖਣ ਦੇ ਵਿੱਚ ਹੀ ਇੰਨਾ ਸਕਸ਼ਮ ਨਹੀਂ ਹੈ, ਉਹ ਇੰਨੇ ਨੂੰ ਗੱਲ ਉਲਝ ਜਾਂਦੀ ਹੈ ਉਹ।
ਹੂੰ ਹੂੰ ਬਿਲਕੁਲ ਬਿਲਕੁਲ, ਕਿਉਂਕਿ ਜਦੋਂ ਕੋਈ ਬੰਦਾ ਪੜ੍ਹਿਆ ਲਿਖਿਆ ਆਪਣੀ ਗੱਲ ਰੱਖੇਗਾ ਨਾ, ਤਾਂ ਉਹ ਇੱਕ ਫੈਕਟ ਦੇ ਨਾਲ ਗੱਲ ਨੂੰ ਸਮਝ ਕੇ ਅੱਛੇ ਤਰੀਕੇ ਦੇ ਨਾਲ ਗੱਲ ਰੱਖ ਸਕਦਾ ਹੈ ਨਾ। ਉਹਦੀ ਗੱਲ 'ਚ ਕੌਨਫੀਡੈਂਸ ਹੁੰਦਾ, ਉਹਦੀ ਗੱਲ 'ਚ ਦਮ ਹੁੰਦਾ ਤੇ ਸਾਹਮਣੇ ਵਾਲੇ ਨੂੰ ਉਹ ਪ੍ਰਭਾਵਿਤ ਵੀ ਕਰ ਸਕਦਾ ਹੈ।
ਸਾਹਮਣੇ ਵਾਲੇ ਨੂੰ।
ਔਰ ਜਦੋਂ ਪੜ੍ਹਿਆ ਲਿਖਿਆ ਬੰਦਾ ਕਿਸੇ ਜਾਣਕਾਰੀ ਦੇ ਨਾਲ, ਅੰਕੜਿਆਂ ਦੇ ਨਾਲ ਗੱਲ ਕਰੂਗਾ, ਚਾਹੇ ਅਫਸਰ ਨਾਲ ਕਰੂਗਾ, ਜ਼ਾਹਿਰ ਜਿਹੀ ਗੱਲ ਹੈ ਕਿ ਉਸ ਦਾ ਅਸਰ ਸਾਹਮਣੇ ਵਾਲੇ ਅਫਸਰ ਤੇ ਵੀ ਪੈਣਾ ਹੈ ਨਾ। ਤੇ ਜਦੋਂ ਕਿਸੇ ਚੀਜ਼ ਦੀ ਜਾਣਕਾਰੀ ਸਾਨੂੰ ਹੁੰਦੀ ਹੈ, ਉਹ ਜਾਣਕਾਰੀ ਲੈਣ ਤੋਂ ਬਾਅਦ ਚ ਅਸੀਂ ਕਿਸੇ ਦਫ਼ਤਰ 'ਚ ਪਹੁੰਚ ਕਰਦੇ ਹਾਂ, ਤਾਂ ਉਹਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਹੈ।
ਉਸ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਇਸ ਕਰਕੇ
ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ, ਅਗਰ ਪੜ੍ਹੇ ਲਿਖੇ ਬੰਦੇ ਚੁਣ ਕੇ ਜਾਣਗੇ ਤਾਂ ਪੰਚਾਇਤਾਂ ਨੂੰ ਹੋਰ ਜ਼ਿਆਦਾ ਫੰਡਸ, ਹੋਰ ਜ਼ਿਆਦਾ ਸਕੀਮਾਂ ਮੁਹੱਈਆ ਕਰਾਉਣ ਦੇ ਵਿੱਚ ਅਫਸਰ ਵੀ ਫਖਰ ਮਹਿਸੂਸ ਕਰਨਗੇ, ਕਿਉਂਕਿ ਅਫਸਰਾਂ ਨੂੰ ਵੀ ਹੁੰਦਾ ਕਿ ਉਹਨਾਂ ਦੀ ਅਫਸਰਸ਼ਾਹੀ ਦੇ ਵਿੱਚ, ਉਹਨਾਂ ਦੇ ਅੰਡਰ ਅਗਰ ਕੋਈ ਪਿੰਡ ਵਧੀਆ ਡਿਵੈਲਪ ਹੁੰਦਾ ਤਾਂ ਉਹਦਾ ਮਾਣ ਉਹਨਾਂ ਨੂੰ ਵੀ ਮਿਲਦਾ।
ਨਹੀਂ, ਉਦਾਹਰਨਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡ ਨੇ ਜਿੱਥੇ ਪੰਚਾਇਤਾਂ ਨੇ ਸਰਕਾਰ ਦੇ ਅਫਸਰਾਂ ਦੇ ਨਾਲ ਰਲ ਕੇ ਕੰਮ ਕਰਵਾਏ। ਉਹ ਕੰਮ ਜਦੋਂ ਹੋਏ ਤਾਂ ਬਹੁਤ ਸੋਹਣੇ ਹੋਏ, ਤੇ ਉਹ ਮੁਮਕਿਨ ਤਾਂ ਤਾਂ ਹੀ ਹੈ ਨਾ ਜੇਕਰ ਸਾਡਾ ਨੁਮਾਇੰਦਾ ਪੜ੍ਹਿਆ ਲਿਖਿਆ, ਕਿਉਂਕਿ ਜਦੋਂ ਸਾਡਾ ਨੁਮਾਇੰਦਾ ਪੜ੍ਹਿਆ ਲਿਖਿਆ ਨਹੀਂ ਹੋਊਗਾ, ਉਹ ਸਾਡੀ ਗੱਲ ਉੱਥੇ ਕਿਵੇਂ ਰੱਖੂਗਾ?
ਹੂੰ ਹੂੰ ਹੂੰ
ਤੇ ਉਹ ਫਿਰ ਉੱਥੇ ਸਿਸਟਮ ਗੜਬੜਾਹਟ ਜਾਂਦਾ ਹੈ ਤੇ ਅਫਸਰਸ਼ਾਹੀ ਨੂੰ ਥੋੜ੍ਹਾ ਜਿਹਾ ਅਨਸਿਕਿਉਰਡ ਫੀਲ ਕਰਦੇ ਨੇ, ਉਹ ਫਿਰ ਕੰਮ ਨਹੀਂ ਕਰਦੇ।
ਇਹ ਇੱਕ ਬਹੁਤ ਵੱਡੀ ਗੱਲ ਹੈ। ਮੈਨੂੰ ਤਾਂ ਇਹ ਲੱਗਦਾ ਹੈ ਕਿ ਜਦੋਂ ਵੀ ਹੁਣ ਚੋਣਾਂ ਹੋਣ, ਉਹ ਚਾਹੇ ਨਗਰ ਕੌਂਸਲ ਦੀਆਂ ਨੇ, ਚਾਹੇ ਪੰਚਾਇਤੀ ਨੇ, ਚਾਹੇ ਵਿਧਾਨ ਸਭਾ, ਜੋ ਸਾਡਾ ਕੈਂਡੀਡੇਟ ਹੋਵੇ ਉਸ ਦੇ ਵਿੱਚ ਗੁਣ ਹੋਣੇ ਚਾਹੀਦੇ ਨੇ ਕਿ ਉਹ ਵੀ ਕਿੰਨਾ ਪੜ੍ਹਿਆ ਲਿਖਿਆ, ਕੀ ਉਸ ਦਾ ਬੋਲਣ ਦਾ ਤਰੀਕਾ ਹੈ, ਕੀ ਉਸ ਦਾ ਲੋਕਾਂ ਦੇ ਵਿੱਚ ਵਿਚਰਨ ਦਾ ਤਰੀਕਾ ਹੈ, ਕੀ ਉਹ ਇਹਨਾਂ ਸਾਰੇ ਮਾਪਦੰਡਾਂ ਨੂੰ ਪੂਰਾ ਕਰਦਾ, ਤੇ ਫਿਰ ਉਹ ਸਾਡੇ ਹੱਕਾਂ ਦੀ ਰਾਖੀ ਬੜੇ ਵਧੀਆ ਤਰੀਕੇ ਨਾਲ ਕਰ ਸਕਦਾ।
ਅੱਛਾ, ਜਿਹੜਾ ਹੁਣ ਸਰਕਾਰ ਨੇ ਫੈਸਲਾ ਕੀਤਾ ਕਿ ਆਪਾਂ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਕਰਾਉਣੀਆਂ, ਇਹ ਆਜ਼ਾਦ ਤੌਰ ਤੇ ਉਮੀਦਵਾਰ ਸਾਰੇ ਖੜੇ ਹੋਣਗੇ, ਕੀ ਲੱਗਦਾ ਉਹਦੇ ਨਾਲ ਕੀ ਫਰਕ ਪਊਗਾ?
ਨਹੀਂ, ਉਹ ਇਹ ਫੈਸਲਾ ਸਰਕਾਰ ਦਾ ਬਹੁਤ ਵਧੀਆ ਹੈ।
ਕੀ ਫਰਕ ਪੈ ਸਕਦਾ ਉਹਦੇ ਨਾਲ?
ਕਿਉਂਕਿ ਕਮਲ ਜੀ, ਇਹ ਕੋਈ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਨੇ, ਇਹ ਭਾਈਚਾਰਕ ਚੋਣਾਂ ਹੀ ਹੁੰਦੀਆਂ ਨੇ। ਇਸ ਦੇ ਵਿੱਚ ਕੋਈ ਵਿਚਾਰਧਾਰਾ ਜਾਂ ਕੋਈ ਇੱਦਾਂ ਦਾ ਕੋਈ ਸਿਸਟਮ ਨਹੀਂ ਹੁੰਦਾ। ਇਹਦੇ ਵਿੱਚ ਤਾਂ ਅਸੀਂ ਆਪਣਾ ਇੱਕ ਨੁਮਾਇੰਦਾ ਭੇਜਣਾ ਹੈ। ਸਰਕਾਰ ਨੇ ਜੋ ਵੀ ਸਰਕਾਰ ਦੇ ਫੰਡਸ ਨੇ ਉਹਨਾਂ ਨੂੰ ਇਮਾਨਦਾਰੀ ਨਾਲ ਯੂਟੀਲਾਈਜ਼ ਕਰ ਲਏ ਤੇ ਤਜਰਬੇਕਾਰ ਬੰਦਾ ਆਪਾਂ ਚੁਣਨਾ ਹੁੰਦਾ। ਤੇ ਉਹ ਮੈਨੂੰ ਲੱਗਦਾ ਕਿ ਜਦੋਂ ਭਾਈਚਾਰਕ ਸਾਂਝ ਦੇ ਨਾਲ ਸਰਬ ਸਾਂਝਾ ਬੰਦਾ ਚੁਣਿਆ ਹੁੰਦਾ ਤਾਂ ਉਹ ਜਿਹੜੀਆਂ ਸਰਕਾਰ ਦੀਆਂ ਲੋਕ ਪੱਖੀ ਸਕੀਮਾਂ ਹੁੰਦੀਆਂ ਨੇ, ਉਹ ਫਿਰ ਜਦੋਂ ਸਾਂਝਾ ਹੁੰਦਾ ਨਾ, ਫਿਰ ਉਹ ਸਾਰੇ ਲਾਭਪਾਤਰੀਆਂ ਤੱਕ ਪਹੁੰਚਾ ਦਿੰਦਾ। ਉਸ ਦੇ ਵਿੱਚੋਂ ਉਹ ਵੰਡ ਪਾਉਣ ਲੱਗੇ ਐ ਨਹੀਂ ਦੇਖਦਾ ਮੈਨੂੰ ਇਹਨੇ ਵੋਟ ਪਾਈ ਉਹਨੇ ਪਾਈ, ਉਹ ਫਿਰ ਨਿੱਜੀ ਰੰਜਿਸ਼ਾਂ ਨੂੰ ਤਰਜੀਹ ਨਹੀਂ ਦਿੰਦਾ ਕਿਉਂਕਿ ਉਹਦੇ ਲਈ ਸਾਰੇ ਇੱਕ ਹੁੰਦੇ।
ਜੀ, ਤੁਸੀਂ ਬੜੇ ਬੜੇ ਸਹਿਜ ਤਰੀਕੇ ਨਾਲ ਕਿਹਾ ਕਿ ਇਕੱਲੇ ਫੰਡ ਹੀ ਹੁੰਦੇ ਨੇ ਸਰਕਾਰ ਵੱਲੋਂ ਜਿਹੜੇ ਯੂਟਿਲਾਈਜ਼ ਕਰਨੇ ਹੁੰਦੇ ਨੇ। ਮੈਂ ਤਾਂ ਕਹੂੰਗਾ ਕਿ ਫੰਡ ਹੀ ਤਾਂ ਹੁੰਦੇ ਨੇ ਜਿਹੜੇ ਕਿ ਇਹ ਸਾਰਾ ਕੁਝ ਪੈਦਾ ਕਰਦੇ ਨੇ, ਰਿਸ਼ਵਤਖੋਰੀ ਪੈਦਾ ਕਰਦੇ ਨੇ, ਹਨਾ? ਤੇ ਇਹ ਸਾਰਾ ਕੁਝ ਭ੍ਰਿਸ਼ਟਾਚਾਰ ਸਭ ਕੁਝ ਫੰਡ ਨਾਲ ਹੀ ਹੁੰਦਾ, ਹਨਾ? ਅਗਰ ਫੰਡ ਨਾ ਹੋਣ, ਮੈਨੂੰ ਲੱਗਦਾ ਕਿ ਬੰਦਾ ਸਰਪੰਚ ਹੀ ਨਾ ਬਣੇ।
ਨਹੀਂ, ਇਹ ਵੀ ਗੱਲ ਹੈ, ਪਰੰਤੂ ਬਹੁਤ ਸਾਰੇ ਲੋਕ ਉਹਨਾਂ ਫੰਡਸ ਨੂੰ ਐਡੇ ਤਰੀਕੇ ਨਾਲ ਵਰਤਦੇ ਨੇ ਵੀ ਜੇ ਮੰਨ ਲਓ ਸਰਕਾਰ ਕੋਲੋਂ 10 ਰੁਪਏ ਆਏ ਨੇ ਤਾਂ ਉਹ ਆਪਦੀ ਸੋਝੀ ਦੇ ਨਾਲ, ਆਪਦੀ ਉਹਦੇ ਨਾਲ, ਮੈਂ ਕਹਿ ਸਕਦਾ ਕਿ ਕਾਬਲੀਅਤ ਦੇ ਨਾਲ ਉਹ 12 ਰੁਪਈਆਂ ਦਾ ਕੰਮ ਕਰ ਲੈਂਦੇ ਨੇ।
ਕਾਬਲੀਅਤ ਦੇ ਨਾਲ,
ਉਹ ਦੱਸ ਦਿੰਦੇ ਨੇ ਵੀ ਜੀ ਅਸੀਂ ਆ ਇਸ ਤਰੀਕੇ ਨੂੰ ਆਹ ਕਰਿਆ, ਐਂ ਕਰਿਆ, ਅਸੀਂ ਨਹਿਰ ਦਾ ਪਾਣੀ ਨਾਲ ਪੌਦੇ ਲਾਤੇ, ਪਾਰਕ ਬਣਾਤਾ। ਇਹ ਸ਼ੌਂਕ ਦੇ ਮਸਲੇ।
ਕਿਤੇ ਨਾ ਕਿਤੇ ਤੁਹਾਡੀ ਗੱਲ ਸਹੀ ਹੈ। ਚਲੋ ਹੁਣ ਇੱਕ ਜਿਹੜੀ ਚੋਣ ਹੁੰਦੀ ਹੈ, ਜਦੋਂ ਬੰਦਾ ਕੋਈ ਵੀ ਚੋਣ ਕਰਦਾ ਹੈ ਨਾ, ਚੋਣ ਕਰਦਾ ਦੋ ਚੀਜ਼ਾਂ ਨੂੰ ਲੈ ਕੇ ਕਰਦਾ। ਇੱਕ ਤਾਂ ਉਹ ਬੰਦਾ ਸੋਚਦਾ ਕਿ ਬੰਦਾ ਵੀ ਮੇਰਾ ਨਿੱਜੀ ਕੰਮ ਕੋਈ ਕਿੰਨਾ ਕਰਾ ਸਕਦਾ ਹੈ ਨਾ, ਮੇਨ ਤਾਂ ਇਹੀ ਸੋਚ ਕੇ ਬੰਦਾ ਚੋਣ ਕਰਦਾ ਹੈ। ਲੇਕਿਨ ਅਸਲ ਦੇ ਵਿੱਚ ਉਸ ਦੀ ਜਿਹੜੀ ਕਾਬਲੀਅਤ ਹੈ, ਉਸ ਤੋਂ ਸਾਂਝੇ ਕੰਮਾਂ ਦੀ ਹੋਣੀ ਚਾਹੀਦੀ ਹੈ ਕਿ ਉਹ ਸਾਂਝੇ ਕੰਮ ਪਿੰਡ ਲਈ ਜਾਂ ਸ਼ਹਿਰ ਲਈ ਤੁਹਾਡੇ ਲਈ ਕੀ ਕਰਾ ਸਕਦਾ,
ਮੈਨੂੰ ਇਹ ਲੱਗਦਾ, ਦੇਖੋ, ਜੋ ਇੱਕ ਚੁਣਿਆ ਹੋਇਆ ਵਿਅਕਤੀ ਹੈ, ਉਸ ਤੋਂ ਆਪਾਂ, ਠੀਕ ਹੈ, ਸਾਂਝੇ ਆਪਾਂ ਨੂੰ ਪਰਸਨਲੀ ਕੰਮ ਦੀ ਵੀ ਉਮੀਦ ਹੁੰਦੀ ਹੈ। ਮੈਨੂੰ ਲੱਗਦਾ ਵੀ ਉਹ ਤੋਂ ਉਮੀਦ ਰੱਖਣੀ ਚਾਹੀਦੀ ਹੈ ਪਰਸਨਲੀ ਕੰਮ ਦੀ, ਪਰ ਉਸ ਨੂੰ ਉਸ ਤੋਂ ਜ਼ਿਆਦਾ ਉਮੀਦ ਆਪਾਂ ਨੂੰ ਸਾਂਝੇ ਕੰਮ ਦੀ ਰੱਖਣੀ ਚਾਹੀਦੀ ਹੈ, ਕਿਉਂਕਿ ਉਹ ਸਾਂਝਾ ਹੈ, ਉਸ ਦੇ ਵਿਸ਼ੇ ਦਾ ਹੀ ਕੰਮ ਹੋਵੇ, ਉਸ ਦੇ ਮਹਿਕਮੇ ਦਾ ਕੰਮ ਹੋਵੇ, ਉਹਨੂੰ ਉਸੇ ਕੰਮ ਵਾਸਤੇ ਫੋਰਸ ਕੀਤਾ ਜਾਵੇ ਵੀ ਤੂੰ ਭਾਈ ਆਹ ਕਰ ਸਕਦਾ, ਆਹ ਕਰੋ। ਮੈਂ ਦੇਖਿਆ ਕਿ ਚੁਣੇ ਹੋਏ ਵਿਅਕਤੀ ਨੂੰ ਪਤਾ ਹੁੰਦਾ ਹੈ ਵੀ ਇਹ ਇਸ ਵਿਅਕਤੀ ਦੇ ਕੰਮ ਨਹੀਂ ਹੋਣਾ, ਫੇਰ ਵੀ ਉਹ ਉਹਨੂੰ ਫੋਰਸ ਕਰੀ ਜਾਂਦੇ ਨੇ, ਉਹ ਫਿਰ ਅਗਲਾ ਵੀ ਉਹ ਉਲਝਾ ਦਿੰਦੇ ਨੇ। ਮੈਨੂੰ ਲੱਗਦਾ ਐਦਾਂ ਨਹੀਂ ਹੋਣਾ ਚਾਹੀਦਾ।
ਵੀ ਸਿਰਫ ਆਪਣੇ ਨਿੱਜੀ ਕੰਮਾਂ ਨੂੰ ਮੱਦੇਨਜ਼ਰ ਰੱਖ ਕੇ ਕਿ ਇਹ ਬੰਦਾ ਮੇਰੇ ਨਿੱਜੀ ਕੰਮ 'ਚ ਖੜੂਗਾ, ਮੇਰਾ ਇਹ ਕੰਮ ਕਰਵਾ ਦੂਗਾ, ਉਹਨੂੰ ਦੇਖ ਕੇ ਆਪਾਂ ਨੂੰ ਵੋਟ ਪਾਤੀ, ਖੜਾ ਕਰਤਾ, ਅੱਗੇ ਉਸ ਤੋਂ ਦੂਜੇ ਕੰਮ ਤਾਂ ਹੋਏ ਨਾ, ਫਿਰ ਚੁਣੇ ਦਾ ਕੀ ਫਾਇਦਾ?
ਨਹੀਂ, ਮੈਨੂੰ
ਫਿਰ ਆਪਾਂ ਉਹੀ ਜਦੋਂ ਪਿੰਡ ਦੇ ਵਿਕਾਸ ਨਹੀਂ ਹੋਏ, ਕੰਮ ਨਹੀਂ ਹੋਏ, ਤਾਂ ਉਹੀ ਕਹਿਣਾ ਕਿ ਸਾਨੂੰ ਤਾਂ ਮਿਲਿਆ ਹੀ ਕੁਛ ਨਹੀਂ, ਸਾਡਾ ਤਾਂ ਹੋਇਆ ਹੀ ਕੱਖ ਨਹੀਂ।
ਮੈਨੂੰ ਲੱਗਦਾ ਕਿ ਮੈਨੂੰ ਤਾਂ ਇਹ ਲੱਗਦਾ,
ਫਿਰ ਆਪਾਂ ਸਰਕਾਰਾਂ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ, ਜਦ ਕਿ ਦੋਸ਼ੀ ਤਾਂ ਆਪਾਂ ਅਜਿਹਾ ਬੰਦਾ ਨਹੀਂ ਚੁਣਿਆ ਜਿਹੜਾ ਕਿ ਅੱਗੇ ਸਰਕਾਰੀ ਦੁਆਰੇ ਤੁਹਾਨੂੰ ਸਕੀਮਾਂ ਲਿਆ ਕੇ ਦੇ ਸਕੇ।
ਮੈਨੂੰ ਤਾਂ ਇਹ ਲੱਗਦਾ ਕਿ ਚੁਣੇ ਹੋਏ ਵਿਅਕਤੀ ਤੋਂ ਮਹੀਨੇ ਬਾਅਦ, 2 ਮਹੀਨਿਆਂ ਬਾਅਦ, ਜਿਵੇਂ ਆਪਾਂ ਆਪਦੇ ਪਰਸਨਲੀ ਕੰਮ ਦਾ ਫੀਡਬੈਕ ਲੈ ਲੈਂਦੇ ਹਾਂ, ਉਵੇਂ ਆਪਾਂ ਨੂੰ ਸਾਂਝੇ ਕੰਮ ਦਾ ਫੀਡਬੈਕ ਲੈ ਲੈਣਾ ਚਾਹੀਦਾ ਕਿ ਜਨਾਬ, ਇੱਕ ਆਹ ਤੁਹਾਡੇ ਹਿੱਸੇ ਆਹ ਕੰਮ ਆਇਆ ਸੀ, ਤੁਸੀਂ ਇਹਦਾ ਫਾਲੋ ਅਪ ਕਿੱਥੇ ਕੀਤਾ, ਕਿੰਨਾ ਕੀਤਾ, ਕਿੱਥੇ ਗੱਲ 'ਚ ਕਮੀ ਰਹਿ ਗਈ, ਤੁਸੀਂ ਕਰੋ।
ਹੁਣ ਹੁੰਦਾ ਕੀ ਹੈ, ਪਿੰਡਾਂ ਦੇ ਲੋਕ ਮੋਸਟਲੀ ਕਹਿੰਦੇ ਨੇ ਹਾਂ ਵੀ ਸਾਡਾ ਤਾਂ ਜੀ ਮਕਾਨ ਨਹੀਂ ਆਇਆ, ਸਾਡੇ ਸਰਪੰਚ ਦਾ ਦੋਸ਼ ਸੀ, ਸਾਨੂੰ ਤਾਂ ਜੀ ਆਹ ਆਹ ਸਕੀਮ ਸੀ, ਨਰੇਗਾ ਦੇ ਪੈਸੇ ਨਹੀਂ ਆਏ ਜੀ। ਹੁਣ ਬਹੁਤੇ ਕੰਮਾਂ 'ਚ ਨਰੇਗਾ ਦਾ ਕੀ ਹੁੰਦਾ ਹੈ ਕਿ ਬਹੁਤੀਆਂ ਐਂਟਰੀਆਂ ਜਾਲੀ ਹੁੰਦੀਆਂ ਨੇ ਉਹਦੇ 'ਚ, ਹਨਾ?
ਹਾਂ,
ਮਿਲੀ ਭੁਗਤ ਦੇ ਨਾਲ ਸਭ ਕੁਝ ਚੱਲੀ ਜਾਂਦਾ, ਘਾਲਾ ਮਾਲਾ ਹੋਈ ਜਾਂਦਾ। ਫਿਰ ਇੱਥੇ ਭ੍ਰਿਸ਼ਟਾਚਾਰੀ ਤਾਂ ਅਸੀਂ ਖੁਦ ਵੀ ਆਂਗੇ, ਗਲਤੀ ਤਾਂ ਅਸੀਂ ਖੁਦ ਵੀ ਕਰ ਰਹੇ ਹਾਂ, ਕਰਵਾ ਰਹੇ ਹਾਂ ਅਸੀਂ ਆਪਣੇ ਸਰਪੰਚ ਤੋਂ ਜਾਂ ਆਪਣੇ ਪੰਚ ਤੋਂ, ਹਨਾ?
ਹਾਂਜੀ ਹਾਂਜੀ ਹਾਂ,
ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਪਰੇ ਹਟ ਕੇ ਅਗਰ ਸਾਂਝੀ ਸੋਚ ਰੱਖੀਏ, ਥੋੜੀ ਉੱਚੀ ਸੋਚ ਰੱਖੀਏ ਕਿ ਅਸੀਂ ਪਿੰਡ ਦਾ ਵਿਕਾਸ ਕਰਾਉਣਾ, ਪਿੰਡ ਸਾਡਾ ਸੋਹਣਾ ਹੋਵੇ, ਹਨਾ?
ਹਾਂ,
ਤਾਂ ਉਹਦੇ ਲਈ ਤਾਂ ਫਿਰ ਤੁਹਾਨੂੰ ਆਪਣੀ ਸੋਚ ਵੀ ਬਦਲਣੀ ਪੈਣੀ ਹੈ।
ਇੰਨੇ
ਜਦੋਂ ਤੱਕ ਤੁਸੀਂ ਆਪਣੀ ਸੋਚ ਨਹੀਂ ਬਦਲਦੇ, ਆਪਣੇ ਨਿੱਜੀ ਕੰਮਾਂ ਤੋਂ ਹਟ ਕੇ ਵੀ ਅਸੀਂ ਕਿਸੇ ਤੋਂ ਨਿੱਜੀ ਕੰਮ ਲੈਣੇ ਆ, ਹਾਲਾਂਕਿ ਨਿੱਜੀ ਜਿਹੜਾ ਬੰਦਾ ਸਹੀ ਹੋਊਗਾ ਤੁਹਾਡੇ ਨਿੱਜੀ ਕੰਮ ਵੀ ਕਰੂਗਾ।
ਹਾਂਜੀ, ਨਿੱਜੀ ਕੰਮਾਂ ਤੋਂ ਹਟ ਕੇ ਆਪਾਂ ਨੂੰ ਪਿੰਡ ਦੇ ਸਾਂਝੇ ਕੰਮ, ਵੀ ਚਾਹੇ ਉਹ ਪਾਰਕ ਹੈ, ਚਾਹੇ ਉਹ ਪੀਣ ਵਾਲਾ ਪਾਣੀ ਹੈ, ਚਾਹੇ ਉਹ ਗਲੀਆਂ ਨੇ, ਚਾਹੇ
ਸਾਂਝੇ ਕੰਮ, ਗਲੀਆਂ, ਨਾਲੀਆਂ, ਸੀਵਰੇਜ, ਬਹੁਤ ਸਾਰੇ ਆਪਣੇ ਜਿਹੜੀਆਂ ਲੋੜੀਂਦੀਆਂ ਬਿਲਕੁਲ ਮੁੱਢਲੀਆਂ ਸਹੂਲਤਾਂ ਨੇ ਜਿਹੜੀਆਂ ਉਹਨਾਂ ਦੇ
ਬਹੁਤ ਸਾਰੇ ਕੰਮ ਨੇ। ਕੋਈ ਪਿੰਡਾਂ ਦੇ ਵਿੱਚ ਕੋਈ ਆਪਾਂ ਨੇ ਬਜ਼ੁਰਗਾਂ ਦੀ ਪੈਨਸ਼ਨ ਕੈਂਪ ਲਾਉਣਾ ਹੈ, ਕੋਈ ਆਪਾਂ ਨੇ ਹੋਰ ਬਹੁਤ ਸਾਰੇ ਸਮਾਜ ਭਲਾਈ ਦੇ ਕੰਮ, ਰੂਟੀਨ ਦੇ ਕੰਮ।
ਬਹੁਤ ਕੰਮ ਨੇ ਜਿਹੜੇ ਕਿ ਸਾਡੇ ਰੂਟੀਨ ਦੇ ਵਿੱਚ ਸਾਡੇ ਨਿੱਜੀ ਤੋਂ ਇਲਾਵਾ ਸਭ ਦੇ ਸਾਂਝੇ ਹੁੰਦੇ ਨੇ।
ਉਹ ਸਭ ਦੇ ਨਿੱਜੀ ਵੀ ਹੋ ਗਏ, ਸਭ ਦੇ ਸਾਂਝੇ ਵੀ ਹੋ ਗਏ। ਜਦੋਂ ਅੱਛਾ, ਸਰਬ ਸਾਂਝੇ ਕੀ ਹੁੰਦੇ ਨੇ? ਸਰਬ ਸਾਂਝਾ ਕੋਈ ਇਹ ਤਾਂ ਹੈ ਨਹੀਂ ਕਿਸੇ ਹੋਰ ਦਾ। ਸਰਬ ਸਾਂਝੇ ਚ ਅਸੀਂ ਖੁਦ ਵੀ ਤਾਂ ਹੈਗੇ ਆ।
ਆਪਾਂ ਵੀ।
ਅਗਰ ਸਾਡੇ ਪਿੰਡ ਦੀਆਂ ਗਲੀਆਂ ਮਰ ਰਹੀਆਂ ਨੇ, ਗਲੀਆਂ ਚੋਂ ਅਸੀਂ ਲੰਘਾਂਗੇ?
ਗਲੀਆਂ ਚੋਂ ਅਸੀਂ ਲੰਘਾਂਗੇ।
ਜਦੋਂ ਗਲੀਆਂ ਚੱਜ ਦੀਆਂ ਹੋਣਗੀਆਂ, ਅਸੀਂ ਗੱਡੀਆਂ ਕਿੱਥੋਂ ਲੰਘਾਵਾਂਗੇ?
ਕਿਵੇਂ ਲੰਘਾਵਾਂਗੇ?
ਕਿੱਥੋਂ ਮੋਟਰਸਾਈਕਲ ਲੰਘਾਵਾਂਗੇ? ਹੁਣ ਸਰਬ ਸਾਂਝੇ ਕੰਮ ਨੂੰ ਅਗਰ ਪਹਿਲ ਦੇਵਾਂਗੇ ਤਾਂ ਨਿੱਜੀ ਕੰਮ ਤਾਂ ਸਾਡੇ ਆਪਣੇ ਆਪ ਹੋ ਜਾਣਗੇ। ਜਿਹੜਾ ਸਹੀ ਬੰਦਾ ਤੁਹਾਡੇ ਨਿੱਜੀ ਕੰਮ ਵੀ ਤੁਹਾਨੂੰ ਕਰਾਊਗਾ, ਸਾਂਝੇ ਤਾਂ ਉਹਨੇ ਜਦੋਂ ਕਰਾਉਣੀ।
ਉਹ ਸਾਂਝੇ ਤਾਂ ਕਰਾਉਣੀ।
ਠੀਕ ਹੈ, ਇਸ ਲਈ ਆਪਾਂ ਨੂੰ ਆਪਣੀ ਸੋਚ ਬਦਲਣੀ ਪੈਣੀ। ਜਦੋਂ ਤੱਕ ਆਪਣੀ ਸੋਚ ਨਹੀਂ ਨਾ ਬਦਲਦੇ, ਉਦੋਂ ਤੱਕ ਸਾਡਾ ਸਮਾਜ ਨਹੀਂ ਬਦਲ ਸਕਦਾ, ਉਦੋਂ ਤੱਕ ਸਾਡੀ ਰਾਜਨੀਤੀ ਨਹੀਂ ਬਦਲ ਸਕਦੀ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਬੰਦਾ ਹੀ ਚੰਗਾ ਚੁਣੀਏ। ਹਨਾ, ਬੰਦਾ ਚੰਗਾ ਚੁਣੀਏ, ਬੰਦਾ ਸਾਫ਼ ਸੁਥਰਾ ਚੁਣੀਏ, ਪੜ੍ਹਿਆ ਲਿਖਿਆ ਚੁਣੀਏ ਤੇ ਬਿਨਾਂ ਕਿਸੇ ਪੈਸੇ ਖਰਚ ਕੀਤਿਆਂ ਆਪਾਂ ਨੂੰ
ਮੈਨੂੰ ਤਾਂ ਇਹ ਲੱਗਦਾ ਕਿ ਉਹ ਉਸ ਦੇ ਉੱਤੇ ਅਹਿਸਾਨ ਕੀਤਾ ਜਾਵੇ ਕਿ ਵੀ ਅਸੀਂ ਤੇਥੋਂ ਚਾਹ ਦਾ ਕੱਪ ਵੀ ਨਹੀਂ ਪੀਂਦੇ, ਤੈਨੂੰ ਸਰਪੰਚ ਬਣਾਵਾਂਗੇ ਤੇ 5 ਸਾਲ ਵੀ ਤੂੰ ਭਾਈ ਸਾਡੇ ਕੰਮਾਂ ਵਾਸਤੇ।
ਫੇਰ ਤੁਸੀਂ ਹਿੱਕ ਠੋਕ ਕੇ ਕਹਿ ਸਕਦੇ ਹੋ ਕਿ ਅਸੀਂ ਤੈਨੂੰ ਸਰਪੰਚ ਬਣਾਇਆ ਸੀ ਕਿ ਤੂੰ ਕਰ ਕੀ ਰਿਹਾ ਹੈ? ਅਗਰ ਕੋਈ ਬੰਦਾ 5 ਪੈਸੇ ਦੀ ਕਿਤੋਂ ਰਿਸ਼ਵਤ ਖਾਂਦਾ, ਹਨਾ, ਤਾਂ ਅਸੀਂ ਜਦੋਂ ਖੁਦ ਆਪ ਇਮਾਨਦਾਰ ਨਹੀਂ ਹੈਗੇ, ਅਸੀਂ ਭ੍ਰਿਸ਼ਟਾਚਾਰ ਦੀ ਜੜ ਤਾਂ ਖੁਦ ਹਾਂ।
ਰਿਸ਼ਵਤ। ਬਸ।
ਜਦੋਂ ਅਸੀਂ ਖੁਦ ਸ਼ਰਾਬਾਂ ਪੀ ਕੇ, ਅਸੀਂ ਖੁਦ ਪੈਸੇ ਲੈ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਹਾਂ ਆਪਣੇ ਨਿੱਜੀ ਹਿੱਤਾਂ ਨੂੰ ਦੇਖ ਕੇ, ਤਾਂ ਅਸੀਂ ਕਿਵੇਂ ਆਪਾਂ ਚੰਗੇ ਬੰਦੇ ਦੀ ਉਮੀਦ ਕਰ ਸਕਦੇ ਹਾਂ, ਹਨਾ? ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਖੁਦ ਨੂੰ ਇਮਾਨਦਾਰ ਹੋਣਾ ਪਊਗਾ, ਖੁਦ ਸੋਚਣਾ ਪਊਗਾ ਕਿ ਅਸੀਂ ਕਿੱਥੇ ਖੜੇ ਹਾਂ ਤੇ ਕਿਹੋ ਜਿਹੇ ਉਮੀਦਵਾਰ ਦੀ ਚੋਣ ਕਰਨੀ ਹੈ, ਕੀ ਅਸੀਂ ਕਿਹੋ ਜਿਹੀ ਰਾਜਨੀਤੀ ਚਾਹੁੰਦੇ ਹਾਂ ਆਪਣੇ ਪਿੰਡ ਪੱਧਰ ਤੇ ਵੀ, ਹਨਾ? ਪਿੰਡ ਪੱਧਰ ਪਹਿਲੀ ਹੈ, ਛੋਟੀ ਇਕਾਈ ਹੈ, ਇਸ ਤੋਂ ਬਾਅਦ ਹੀ ਸਾਡੀ ਸਟੇਟ ਆਉਂਦੀ ਹੈ, ਫੇਰ ਹੀ ਸਾਡਾ ਦੇਸ਼ ਆਉਂਦਾ ਹੈ। ਅਗਰ ਅਸੀਂ ਪਿੰਡ ਪੱਧਰ ਤੇ ਵਧੀਆ ਚੋਣ ਕਰਾਂਗੇ ਤਾਂ ਹੌਲੀ ਹੌਲੀ ਆਪਣੇ ਆਪ ਹੀ ਉੱਪਰ ਤੱਕ ਵੀ ਸੁਧਾਰ,
ਉੱਪਰ ਤੱਕ ਚੰਗੇ ਲੋਕ ਉੱਥੇ ਪਹੁੰਚਣਗੇ।
ਚੰਗੇ ਲੋਕ ਅਸੀਂ ਖੁਦ ਲੈ ਕੇ ਆਉਣੇ ਆ ਜੀ। ਚੰਗੇ ਲੋਕਾਂ ਦਾ ਜਦੋਂ ਚੁਣਾਵ ਕਰਾਂਗੇ, ਜਦੋਂ ਚੰਗੇ ਲੋਕ ਖੜੇ ਹੋ ਜਾਂਦੇ, ਉਹ ਪੈਸਾ ਨਹੀਂ ਖਰਚ ਕਰਦੇ, ਫਿਰ ਉਸ ਦੇ ਸਾਹਮਣੇ ਇੱਕ ਪੈਸੇ ਵਾਲਾ ਵਿਅਕਤੀ, ਇੱਕ ਸ਼ਰਾਬਾਂ ਵੰਡਣ ਵਾਲਾ ਵਿਅਕਤੀ ਜਿੱਤ ਜਾਂਦਾ ਹੈ ਤੇ ਚੰਗੇ ਦੀ ਹਾਰ ਹੋ ਜਾਂਦੀ ਹੈ। ਤਾਂ ਚੰਗੇ ਵਿਅਕਤੀ ਦੀ ਜ਼ਰੂਰਤ ਨਹੀਂ ਹੁੰਦੀ ਕਿ ਉਹ ਅਗਲੀ ਵਾਰ ਵੋਟਾਂ 'ਚ ਖੜਾ ਹੋਵੇ।
ਇਸੇ ਕਰਕੇ ਚੰਗੇ ਲੋਕ ਇਸ ਕੰਮ ਤੋਂ ਪਰਾਂ ਹੋ ਗਏ, ਕਿਉਂਕਿ ਚੰਗੇ ਲੋਕਾਂ ਦੇ ਪੈਸੇ ਲਵਾ ਦਿੰਦੇ ਨੇ, ਉਸ ਤੋਂ ਬਾਅਦ ਉਹਨਾਂ ਤੇ ਹੋਰ ਉਹਨਾਂ ਨੂੰ ਹੋਰ
ਬਿਲਕੁਲ, ਕਈ ਵਾਰ ਇਹ ਹੁੰਦਾ ਹੈ ਵਿਸ਼ਾਲ ਜੀ, ਤੁਹਾਡੀ ਗੱਲ ਤੋਂ ਗੱਲ ਚੇਤੇ ਆਈ ਕਿ ਕਈ ਬੰਦੇ ਚੰਗੇ ਹੁੰਦੇ ਨੇ, ਲੇਕਿਨ ਜਦੋਂ ਰਾਜਨੀਤੀ 'ਚ ਆ ਜਾਂਦੇ ਨੇ ਫਿਰ ਉਹ ਚੰਗੇ ਨਹੀਂ ਰਹਿੰਦੇ, ਕਿਉਂਕਿ ਉਹਨਾਂ ਦਾ ਜਦੋਂ ਪੈਸਾ ਖਰਚ ਹੋ ਗਿਆ, ਉਹਨਾਂ ਦੀ ਇਨਵੈਸਟਮੈਂਟ ਹੋ ਗਈ। ਉਹ ਜਿਸ ਬੰਦੇ ਦੀ ਪੈਸੇ ਦੀ ਇਨਵੈਸਟਮੈਂਟ ਹੋਈ ਹੈ, ਉਹਨੇ ਆਪਣੀ ਕਮਾਈ ਦੇ ਵਿੱਚੋਂ ਪੈਸਾ ਲਾਇਆ, ਤਾਂ ਉਹ ਜ਼ਾਹਿਰ ਜਿਹੀ ਗੱਲ ਹੈ ਕਿ ਉਹ ਕੱਢਣ ਦੀ ਕੋਸ਼ਿਸ਼ ਕਰੂਗਾ, ਉਹਨੇ ਕੱਢਣਾ ਹੀ ਹੈ।
ਕੱਢਣਾ ਹੀ ਹੈ ਜੀ।
ਤਾਂ ਉਸ ਨੂੰ ਮਾੜੇ ਬਣਾਉਣ ਦੇ ਵਿੱਚ ਵੀ ਸਾਡਾ ਹੀ ਯੋਗਦਾਨ ਹੈ, ਹਨਾ? ਇਸ ਲਈ ਪਿੰਡ ਪੱਧਰ ਤੇ ਅਜਿਹੀਆਂ ਜਿਹੜੀਆਂ ਪੰਚਾਇਤਾਂ ਹੋਣੀਆਂ ਚਾਹੀਦੀਆਂ ਨੇ, ਅਜਿਹੇ ਫੈਸਲੇ ਹੋਣੇ ਚਾਹੀਦੇ ਨੇ ਕਿ ਪਿੰਡ ਪੱਧਰ ਤੇ ਅਸੀਂ ਫੈਸਲੇ ਲਈਏ ਕਿ ਅਸੀਂ ਪੈਸਾ ਤੇ ਨਸ਼ਾ ਵੋਟਾਂ ਦੇ ਵਿੱਚ ਇਸਤੇਮਾਲ ਨਹੀਂ ਹੋਣ ਦੇਵਾਂਗੇ।
ਮਤਲਬ ਇਹ ਚੋਣਾਂ ਪੈਸਾ ਤੇ ਨਸ਼ਾ ਮੁਕਤ ਹੋਣ ਤੇ ਨੌਜਵਾਨ ਅੱਗੇ ਆਉਣ ਤੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਹੋਣਗੀਆਂ। ਤੇ ਮੇਰੀ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਵਧੀਆ ਵਿਅਕਤੀ, ਪੜ੍ਹੇ ਲਿਖੇ ਵਿਅਕਤੀ, ਤੇ ਉਹਨਾਂ ਤੋਂ ਕੱਪ ਚਾਹ ਦਾ ਵੀ ਨਾ ਪੀਓ। ਉਹਨਾਂ ਨੂੰ ਇੰਨੇ ਕਾਬਲੀਅਤ ਉਹਨਾਂ ਦੀ, ਉਹਨਾਂ ਨੂੰ ਇੰਨੇ ਵਧੀਆ ਬਣਾ ਕੇ ਭੇਜੋ ਵੀ ਉਹ ਐਡੇ ਕਾਬਲ ਬੰਦੇ ਹੋਣ, ਉਹ ਜਦੋਂ ਤੁਹਾਡੇ ਹੱਕਾਂ ਦੀ ਗੱਲ ਕਿਸੇ ਅਫਸਰ ਕੋਲੇ ਜਾ ਕੇ ਕਰਨ ਤੇ ਅਫਸਰ ਨੂੰ ਵੀ ਮਾਣ ਹੋਵੇ ਕਿ ਮੈਂ ਫਲਾਣੇ ਪਿੰਡ ਦੇ ਸਰਪੰਚ ਨਾਲ ਗੱਲ ਕਰ ਰਿਹਾ ਤੇ ਇਹਨਾਂ ਦੇ ਸਾਰੇ ਕੰਮ ਕੀਤੇ।
ਜੀ, ਤਾਂ ਦੋਸਤੋ, ਇਹ ਮੌਕਾ ਹੈ ਜੀ ਕਿ ਤੁਸੀਂ ਆਪਣੀ ਚੋਣ ਨੂੰ ਸਰਵਉੱਚ ਬਣਾਓ, ਆਪਣੀ ਸੋਚ ਨੂੰ ਸਰਵਉੱਚ ਬਣਾਓ, ਵਧੀਆ ਬੰਦਿਆਂ ਨੂੰ ਇਹਨਾਂ ਚੋਣਾਂ ਦੇ ਵਿੱਚ ਸਪੋਰਟ ਕਰੋ, ਵਧੀਆ ਬੰਦਿਆਂ ਨੂੰ ਜਿਤਾਓ, ਤਾਂ ਜੋ ਤੁਹਾਡੇ ਜਿਹੜੇ ਪਿੰਡ ਦੀਆਂ ਸਰਕਾਰਾਂ ਵਧੀਆ ਬਣਨ, ਤੁਹਾਡੇ ਪਿੰਡ ਵਧੀਆ ਬਣਨ, ਸੋਹਣੇ ਬਣਨ। ਤੁਹਾਡੇ ਪਿੰਡ ਵਧੀਆ ਬਣਨਗੇ, ਸੋਹਣੇ ਬਣਨਗੇ, ਤਾਂ ਸਾਡਾ ਪੰਜਾਬ ਸੋਹਣਾ ਹੋਏਗਾ, ਸਾਡਾ ਸਮੁੱਚਾ ਦੇਸ਼ ਸੋਹਣਾ ਹੋਏਗਾ। ਤਾਂ ਫਿਲਹਾਲ ਅੱਜ ਦੇ ਇਸ ਪੋਡਕਾਸਟ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਵਿਸ਼ਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਆਏ।
Thank you sir, thank you. ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਤੁਸੀਂ ਆਪਣੇ ਪੋਡਕਾਸਟ ਦਾ ਮੈਨੂੰ ਹਿੱਸਾ ਬਣਾਇਆ ਤੇ ਮੈਨੂੰ ਬਹੁਤ ਖੁਸ਼ੀ ਹੋਈ।
ਜੀ।
ਤੇ ਮੈਂ ਤਾਂ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਹ ਐਪੀਸੋਡ ਦੁਬਾਰੇ ਸਟਾਰਟ ਕੀਤਾ ਹੈ। ਪਹਿਲਾਂ ਕਰੋਨਾ ਟਾਈਮ ਕਰਿਆ ਹੋਇਆ ਸੀ, ਉਦੋਂ ਆਨਲਾਈਨ ਜੁੜਦੇ ਹੁੰਦੇ ਸੀ, ਤੇ ਹੁਣ ਤੁਸੀਂ ਇੱਥੇ ਕਰਿਆ, ਤੇ ਮੈਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ Budhlada City Radio ਤੇ ਤੁਹਾਡੀ ਸਾਰੀ ਸਮੁੱਚੀ ਟੀਮ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਹੂੰ ਹੂੰ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ, thank you.
ਸ਼ੁਕਰੀਆ ਦੋਸਤੋ, ਮਿਲਦੇ ਹਾਂ ਆਪਾਂ ਅਗਲੇ ਪੋਡਕਾਸਟ ਦੇ ਵਿੱਚ ਅਗਲੇ ਮਹਿਮਾਨ ਨਾਲ। ਤਦ ਤੱਕ ਨਮਸਕਾਰ, ਸਤਿ ਸ਼੍ਰੀ ਅਕਾਲ।